ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ ਹਰ ਜਿਹੜੀ ਵੀ ਸਮਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ ਸੋ ਆਸte ਆਸte ਜਿਉ ਜੋ ਪਰਮਾਤਮਾ ਆਪਣੀ અપਾਰ ਕਿਰਪਾ ਕਰੂਗਾ ਮੌਸਮ ਖੁੱਲੂਗਾ ਗਰਾਊਂਡ ਜ਼ੀਰੋ ਤੋਂ ਲੱਗੇ ਇੱਥੋਂ ਅਸੀਂ ਇਹ ਕਣੀਆਂ ਕੇ ਪੇੜ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ ਸਾਰੇ ਹਿੰਦੁਸਤਾਨ ਨਾਲੋਂ ਪੇੜ ਦਾ ਲਿੰਕ ਟੁੱਟ ਗਿਆ ਰੇਤਾ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਪਸ਼ੂ ਮਰ ਕੇ ਆ ਚੁੱਕੇ ਨੇ ਸੋ ਇਹ ਇਸ ਤੋਂ ਬਾਅਦ ਅਸਲ ਕੰਮ ਇਸ ਤੋਂ ਬਾਅਦ ਚੱਲੇਗਾ ਅਰੇ ਆ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪੰਜਾਬ ਆ ਪੰਜਾਬੀਅਤ ਆ ਰਲ ਮਿਲ ਕੇ ਇਹ ਜਿਹੜੀ ਇਹ ਔਖੀ ਘੜੀ ਨੂੰ ਜਲਾ ਕਰਨਾ ਹੈ ਆਪਣਾ ਚੌਪਰ ਵੀ ਛੱਡ ਕੇ ਤੋਂ ਚਲੇ ਗਏ ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ ਚ ਹੀ ਰਹੂਗਾ ਮੈਂ ਫਾਈ ਰੋਡ ਚੱਜੂਗਾ ਮੈਂ ਆਪਣੀ ਜ਼ਿੰਦਗੀ ਚ ਪਹਿਲੀ ਵਾਰੀ ਵੇਖਿਆ ਸਾਬ ਮੁੱਖ ਮੰਤਰੀ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਹੁਣ ਪ੍ਰਸ਼ਾਸਨੀ ਅਧਿਕਾਰੀ ਵੀ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ ਵਿਧਾਇਕ ਵਿਦਾਇਕ ਸ਼ੈਰੀ ਕਲਸੀ ਵਿਦਾਇ ਗੁਰਦੀਪ ਰੰਦਾਵਾ ਚੇਅਰਮੈਨ ਡਾਕਟਰ ਸਨੀ ਆਲੂ ਵਾਲੀਆ ਚੇਅਰਮੈਨ ਗੁਰਦੇਵ ਸਿੰਘ ਜੋਬਨ ਰੰਦਾਵਾ ਰਾਵੀ ਪਾਰਲੇ ਪਿੰਡਾਂ ਦੇ ਵਿੱਚ ਪਹੁੰਚੇ ਖੁਦ ਗਰਾਊਂਡ ਜ਼ੀਰੋ ਤੇ ਜਾ ਕੇ ਰਾਹਤ ਕਾਰਜਾ ਦਾ ਜਾਇਜ਼ਾ ਵੀ ਲਿਆ ਦੱਸਦੇ ਕਿ ਰਾਵੀ ਦਰਿਆ ਤੋਂ ਪਾਰ ਪਿੰਡਾਂ ਤੱਕ ਰਾਹਤ ਪਹੁੰਚਾਉਣ ਲਈ ਦੋ ਵਿਸ਼ੇਸ਼ ਵਾਹਨ ਏਟੀਓ ਆਰ ਐਨ 1200 ਰਾਹੀ ਪਹੁੰਚਾਏ ਜਾ ਰਹੀ ਹੈ ਰਾਹਤ ਸਮੱਗਰੀ ਸੋ ਦੱਸਦੀ ਹੈ ਕਿ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀ ਰਾਹਤ ਸਮਗਰੀ ਪਹੁੰਚਾਉਣ ਦੇ ਯਤਨ ਲਗਾਤਾਰ ਜਾਰੀ ਨੇ ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ ਲੁਧਿਆਣਾ ਲਾਈ ਬਿਲਕੁਲ ਜੀ ਹਾਲਾਤ ਜਿਹੜੇ ਨੇ ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ ਕਈ ਜਗ੍ਹਾ ਤੋਂ ਸਿੱਧੇ ਬੰਦ ਟੁੱਟੇ ਹੋਏ ਨੇ ਔਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ ਸੋ ਰਲ ਮਿਲ ਕੇ ਜੋ ਜੋ ਨੁਕਸਾਨ ਵੀ ਹੋਇਆ ਤੇ ਦਾਨਪਨੋਂ ਕਰਨ ਵਾਲਿਆਂ ਦਾ ਵੀ ਜਿਹੜੀ ਤਦਾਦ ਹੈ ਸਰਕਾਰ ਨਾਲ ਖੜੀ ਹੈ ਚਟਾਨ ਬਣ ਕੇ ਸੋ ਲੱਗੇ ਕਰ ਰਹੇ ਆ ਜਿਤਨਾ ਹੁਣ ਵੀ ਇੱਥੇ ਇਹ ਅਖੀਰਲੇ ਪਿੰਡ ਨੇ ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ ਹਰ ਜਿਹੜੀ ਵੀ ਸਮਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ ਸੋ ਆਸਤੇ ਆਸਤੇ ਜੋ ਜੋ ਪਰਮਾਤਮਾ ਆਪਣੀ અપਾਰ ਕਿਰਪਾ ਕਰੂਗਾ ਮੌਸਮ ਖੁੱਲੂਗਾ ਤੇ ਉਦੋਂ ਤੇ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ ਕਿਉਂਕਿ ਅ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਉ ਜਿਹੜਾ ਸ਼ੁਰੂਆਤ ਕਰਨ ਦੀ ਦੂਰ ਆ ਕਿਉਂਕਿ ਰੇਤਾ ਆ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਪਸ਼ੂ ਮਰ ਕੇ ਆ ਚੁੱਕੇ ਨੇ ਸੋ ਇਹ ਇਸ ਤੋਂ ਬਾਅਦ ਅਸਲ ਕੰਮ ਇਸ ਤੋਂ ਬਾਅਦ ਚੱਲੇਗਾ ਜੀ ਐਮਐਲਏ ਸਾਹਿਬ ਕਿੱਦਾਂ ਦੇ ਹਾਲਾਤ ਦੇਖੇ ਤੁਸੀਂ ਗ੍ਰਾਊਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚਿਓ ਕਿੱਦਾਂ ਦੇ ਹਾਲਾਤ ਆ ਹਾਲੇ ਉਹ ਵੀ ਪਿੰਡ ਹੋਣਗੇ ਜਿੱਤੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ ਇਹ ਕਿਹੜੇ ਹਾਲਾਤ ਨੇ ਮੈਂ ਦੱਸਣਾ ਚਾਹੁੰਦਾ ਜੀ ਇਹ ਹਾਲਾਤ ਤੁਹਾਡੇ ਸਾਹਮਣੇ ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ ਜੇ ਕਿਹਾ ਪਾਣੀ ਦਾ ਬਹਾਅ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ ਸੋ ਹਾਲਾਤ ਤੇ ਤਰਸਯੋਗ ਨੇ ਪਰ ਇਹ ਆ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪੰਜਾਬ ਆ ਪੰਜਾਬੀਅਤ ਆ ਰਲ ਮਿਲ ਕੇ ਇਹਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕਰਾਂਗੇ ਦੇਖੋ ਜੀ ਵਿਰੋਧੀਆਂ ਦਾ ਆਪਣਾ ਕੰਮ ਆ ਸਿਰਫ ਉਹਨਾਂ ਨੇ ਤਰੀਲਾਂ 'ਚ ਰਹਿਣਾ ਫਾਟੋਆਂ ਖਚੋਣੀਆਂ ਨੇ ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ ਆ ਦੇਖ ਲਓ ਮੇਰੇ ਨਾਲ ਡਾਕਟਰ ਸੰਨੀ ਅਨੂਵਾਲੀਆ ਜੀ ਐਮਐਲਏ ਸਾਹਿਬ ਲਖਨਾਜੀ ਸਾਰੇ ਆਪਾਂ ਲੱਗੇ ਆ ਗਰਾਊਂਡ ਜ਼ੀਰੋ ਤੋਂ ਲੱਗੇ ਇਥੋਂ ਅਸੀਂ ਈ ਕਣੀਆਂ ਕੇ ਪਿੰਡ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ ਇਥੋਂ ਤਿੰਨ ਬੋਟਾਂ ਲੈ ਕੇ ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ ਉੱਥੋਂ ਤੱਕ ਰਾਸ਼ਨ ਜਿਹੜਾ ਆਪਾਂ ਪਹਚਾ ਕੇ ਆਏ ਆ ਤੇ ਬਾਕੀ ਹੈ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ ਮੇਰੀ ਸਾਰੀ ਟੀਮ ਦੇਖ ਕਈ ਇਹ ਇੰਨੇ ਮਾੜੇ ਹਾਲਾਤ ਹੈ ਇਨਾ ਲੋਕਾਂ ਦੇ ਵਿੱਚ ਜੋ ਵੀ ਦੇਖ ਹੀ ਰਹੋ ਜੋ ਹਾਲਾਤ ਹੈ ਇੱਥੇ ਡੇਰਾ ਬਾਬਾ ਨਾਨਕ ਦੇ ਇੰਨੀ ਕੁਦਰਤ ਨੇ ਕਰੋਪੀ ਆਈ ਹੈ ਜਿਹੜਾ ਇੰਨਾ ਮਾੜਾ ਸਮਾਂ ਡੇਰਾ ਬਾਬਾ ਨਾਨਕ ਤੇ ਆ ਸਾਨੂੰ ਸਮਝ ਨਹੀਂ ਕਿ ਗੁਰਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ ਤਾਂ ਗੁਰਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਹੈ ਤਾਂ ਉਹ ਹੀ ਜਾਣ ਸਕਦੇ ਨੇ ਪਰ ਮੈਨੂੰ ਜਿੱਥੋਂ ਤੱਕ ਉਮੀਦ ਹੈ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਕਿ ਇੰਨੀ ਫਰਾਗਦਿਲੀ ਨਾਲ ਲੋਕਾਂ ਦੀ ਬਾਹ ਫੜ ਰਿਆ ਕਿ ਗਰਦਾਸਪੁਰ ਆਣ ਕੇ ਜਦੋਂ ਉਹਨਾਂ ਵਿజిਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹਾ ਗਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਦੇ ਇੰਨਾ ਮਨ ਭਾਵਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇੱਥੋਂ ਚਲੇ ਗਏ ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ 'ਚ ਹੀ ਰਹੂਗਾ ਮੈਂ ਬਾਈ ਰੋਡ ਚੱਲ ਜਾਊਗਾ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਵੇਖਿਆ ਐਸਾ ਮੁੱਖ ਮੰਤਰੀ ਜਿਹਦਾ ਮੁੱਖ ਮੰਤਰੀ ਬੜੇ ਆਏ ਸਾਡੇ ਹੱਡ ਬਹੁਤ ਆਉਂਦੇ ਨੇ ਬਹੁਤ ਆਉਂਦੇ ਨੇ ਪਰ ਉੱਥੋਂ ਫੋਟੋਆਂ ਲਵਾ ਕੇ ਵਾਪਸ ਚਲੇ ਜਾਂਦੇ ਨੇ ਇੰਨੀ ਹਿੰਮਤ ਨਹੀਂ ਕਿਸੇ ਨੇ ਕੀਤੀ ਤਾਂ ਮੈਂ ਮੈਨੂੰ ਪੂਰੀ ਉਮੀਦ ਆ ਸਰਕਾਰ ਤੋਂ ਵੀ ਉਮੀਦ ਆ ਤਾਂ ਮੈਨੂੰ ਜਿਵੇਂ ਸੀਐਮ ਸਾਹਿਬ ਨੇ ਸੈਂਟਰ ਨੂੰ ਵੀ ਲੈਟਰ ਲਿਖੀ ਆ ਤਾਂ ਸਾਨੂੰ ਪ੍ਰਧਾਨ ਮੰਤਰੀ ਤੋਂ ਵੀ ਇਹ ਜ਼ਰੂਰ ਆ ਸਕਿਓ ਪੰਜਾਬ ਨੂੰ ਕਦੀ ਵੀ ਅੱਖਾਂ ਤੋਂ ਨਹੀਂ ਪਾਸੇ ਕਰਨ ਗਿਆ ਔਰ ਪੰਜਾਬ ਦੇ ਜਿਹੜੇ ਹਾਲਾਤਾਂ ਚੋਂ ਪੰਜਾਬ ਵਾ ਗੁਜਰ ਰਿਹਾ ਕੋਈ ਵੱਡਾ ਪੈਕੇਜ ਜਿਹੜਾ ਸਾਨੂੰ ਸੈਂਟਰ ਤੋਂ ਵੀ ਉਮੀਦ ਆ ਕਿ ਪੰਜਾਬ ਨੂੰ ਜ਼ਰੂਰ ਦੇਣਾ ਰੰਨਾ ਵਸਾਓ ਐਸੇ ਪਰਿਵਾਰ ਵੀ ਹੈਗੇ ਨੇ ਜਿਹੜੇ ਆਪਣਾ ਘਰ ਬਰਛ ਡੰਨੋਂ ਮਜਬੂਰ ਮਤਲਬ ਕਿ ਕੱਢਣ ਨੂੰ ਨਹੀਂ ਮੈਂ ਦੇਖਿਆ ਜੀ ਮੇਰਾ ਲਾਸਟ ਪਿੰਡ ਕਣੀਏ ਕੇ ਬੇਟਾ ਉੱਥੇ 30 ਪਰ 30 ਜੀ ਨੇ ਅੱਜ ਵੀ ਉਹ ਪਿੰਡ ਚ ਬੈਠੇ ਸਾਡਾ ਹੈਲੀਕਾਪਟਰ ਗਿਆ ਆਰਮੀ ਦਾ ਹੈਲੀਕਾਪਟਰ ਗਿਆ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਉਹਨਾਂ ਨੇ ਨਾ ਕਰ ਦਿੱਤੀ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਣਾ ਜੇ ਸਾਨੂੰ ਰਸਤਾ ਦੇਣੀ ਆ ਇੱਥੇ ਪਹੁੰਚਾ ਦਿਓ ਹੈਲੀਕਾਪਟਰ ਦੇ ਜ਼ਰੀਏ ਉਹਨਾਂ ਦੇ ਘਰ ਤੱਕ ਰਸਤਾ ਦੇ ਕੇ ਆਂ ਅੱਜ ਆਪਾਂ ਬੋਰਡ ਤੇ ਰਹੀ ਮੈਂ ਕਹੇ ਡਾਕਟਰ ਸਾਹਿਬ ਨਾਲ ਕਹੇ ਨਾ ਸਾਰੀ ਟੀਮ ਲੈ ਕੇ ਅੱਜ ਫੇਰ ਆਸ ਉਹਨਾਂ ਨੂੰ ਦੇਖਿਆ ਉਹਨਾਂ ਕੱਲ ਤੱਕ ਫੇਰ ਕਹਿ ਕੇ ਸਾਨੂੰ ਡੰਗਰਾਂ ਵਾਸਤੇ ਸਾਨੂੰ ਪਸ਼ੂਆਂ ਵਾਸਤੇ ਚਾਰਾ ਚਾਹੀਦਾ ਕੱਲ ਮੈਂ ਉੱਧਰ ਦੀ ਵਾਇਆ ਕੋਨਾ ਵਾਲਾ ਜਾਊਂਗਾ ਉਹ ਕਹਿੰਦੇ ਜੀ ਉੱਪਰ ਦੀ ਆਓ ਤੁਹਾਡਾ ਉੱਪਰ ਤੱਕ ਤੁਹਾਡੀ ਟਰਾਲੀ ਵੀ ਆ ਜੇਗੀ ਕੱਲ ਮੈਂ ਉਹਨਾਂ ਨੂੰ ਉਹ ਕਹਿੰਦਾ ਤੁਸੀਂ ਕੱਲ ਚਾਰਾ ਪਚਾ ਦਿਓ ਤਾਂ ਜਿੰਨੀ ਵੀ ਰਸਤਾ ਅੱਗੋਂ ਕਿਤੇ ਅਸੀਂ ਆਪੇ ਲੈ ਜਾਣਗੇ ਉਹ ਵਿਚਾਰੇ ਇਹਨੇ ਸਮਾਜ ਸੇਵੀ ਵੀ ਜਿਹੜੀ ਆਪਣੀਆਂ ਮਦਦ ਕਰ ਰਹੇ ਨੇ ਉਹਨਾਂ ਨਾਲ ਕੀ ਕਹਣਾ ਦੇਖੋ ਜੀ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਐਨ ਜੀਓ ਖਾਲਸਾ ਏਡ ਵਾਲੇ ਬਹੁਤ ਸਾਰੇ ਲੋਕ ਜਿਹੜੇ ਅੱਜ ਐਸ ਸਾਡੀ ਔਖੀ ਘੜੀ 'ਚ ਸਾਡੇ ਨਾਲ ਖੜ ਰਹੇ ਨੇ ਔਰ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ ਮੈਂ ਉਹਨਾਂ ਦਾ ਇਹਰਾ ਬਾਬਾ ਨਾਨਕ ਵੱਲੋਂ ਤਹਿ ਤਰੋਂ ਧੰਮਾਦਾ ਕੀ ਜਿੰਨ ਇੰਨੀ ਵੱਡੀ ਮਾਤਰਾ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਔਕੇ ਸਮੇਂ ਤੇ ਸਾਡੇ ਕੰਮ ਆ ਰਹੇ ਨੇ ਮੈਨੂੰ ਤਾਂ ਲੱਗਦਾ ਕਿ ਦੁੱਖ ਚ ਹਰ ਇੱਕ ਨੂੰ ਸ਼ਰੀਕ ਹੋਣਾ ਚਾਹੀਦਾ ਔਰ ਦੁੱਖ ਮੰਡਾਉਣਾ ਚਾਹੀਦਾ ਅੱਜ ਸਮੁੱਚਾ ਜਗਤ ਜਿੰਨਾ ਵੀ ਹੈ ਉਹ ਸਾਰਾ ਹੀ ਹੜਪੀੜਤਾਂ ਦੇ ਨਾਲ ਆ ਮੈਂ ਤੁਹਾਡੇ ਚੈਨਲ ਤੇਰੀਆਂ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ ਆਉਣ ਵਾਲੇ ਸਮੇਂ ਚ ਇੱਥੇ ਬਿਲਕੁਲ 100% ਨੁਕਸਾਨ ਆ ਝੋਨੇ ਦਾ ਤਾਂ ਸਹੀ 2-3 ਮਹੀਨਿਆਂ ਨੂੰ ਕਣਕਾਂ ਵੀ ਵੇਚਣੀਆਂ ਜੇ ਸਹਲਾ ਆਜਾਜ ਕਿਸਾਨ ਵਾ ਇਥੋਂ ਦਾ ਇਹਨਾਂ ਦੇ ਕੋਲ ਨਾ ਖਾਦ ਆ ਨਾ ਬੀਜ ਆ ਕੁਛ ਨਹੀਂ ਹੈਗਾ ਤਾਂ ਮੈਂ ਉਹਨਾਂ ਸੰਸਥਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਮਦਦ ਕਰਨੀ ਆ ਤਾਂ ਸਾਨੂੰ ਸਿਰਫ ਲੰਗਰ ਤੱਕ ਹੀ ਨਾ ਰੱਖਿਓ ਸਾਡਾ ਕਲਮੂ ਪਿੰਡ ਅਡਾਪਟ ਕਰੋ ਔਰ ਪਿੰਡਾਂ ਦੇ ਵਿੱਚ ਇੱਕ ਬੋਰੀ ਜੇ ਕਿਸੇ ਕਿਸਾਨ ਦੇ 2 ਏਕੜ ਨੇ ਜਾਂ 4 ਏਕੜ ਨੇ ਜੇ 4 ਏਕੜ ਵਾਲੇ ਨੇ 4 4 ਬੋਰੀਆਂ ਡੀਏਪੀ ਔਰ 4 ਬੋਰੀਆਂ ਜਿਹੜਾ ਉਹਨੂੰ ਗੁੱਥੇ ਜਿਹੜੇ ਨੇ ਬੀਜ ਦੇ ਦਿਓ ਤਾਂ ਜੇ ਲੋਕ ਜਿਹੜੇ ਆਪਣੇ ਪਿਆਰਾਂ ਤੇ ਫਿਰ ਦੁਬਾਰਾ ਖੜੇ ਹੋ ਸਕਣ